ਹੈਗੀ ਤੇ ਉਹਦੇ ਬਾਰੇ ਹੀ ਸਾਰੀ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਨੇ ਰਜਿੰਦਰ ਜੀ ਮਾਨਸਾ ਤੋਂ। ਸਤਿ ਸ਼੍ਰੀ ਅਕਾਲ ਰਜਿੰਦਰ ਜੀ। ਕੁਝ ਟੈਕਨੀਕਲੀ ਪ੍ਰੋਬਲਮ ਕਰਕੇ ਮੇਰੇ ਖਿਆਲ ਨਾਲ ਕਿ ਰਜਿੰਦਰ ਜੀ ਸਾਡੇ ਨਾਲ ਲਾਈਨ ਤੋਂ ਕੱਟ ਹੋ ਗਏ ਨੇ, ਪਰ ਜੇਕਰ ਹੈਲੋ।
ਹਾਂਜੀ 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 ਹਾਂਜੀ।
ਹਾਂਜੀ ਰਜਿੰਦਰ ਜੀ, ਕੀ ਹਾਲ ਨੇ? ਸੋ ਦੋਸਤੋ, ਜੇ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ ਤਾਂ ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਜਿਹੜੀ ਘਿਰੀ ਘਿਰੀ ਰਹਿੰਦੀ ਹੈ, ਤੇ ਜਦੋਂ ਕਿ ਪੰਜਾਬ ਦੀਆਂ ਔਰਤਾਂ ਨੇ ਯੋਧੇ ਜੰਮੇ ਨੇ, ਵੀਰ ਜੰਮੇ ਨੇ, ਤੇ ਵੱਡੇ ਵੱਡੇ ਜਦੋਂ ਕਹਿੰਦੇ ਸੂਰਮੇ ਜੰਮੇ ਨੇ, ਤੇ ਜਦੋਂ ਮਾਵਾਂ ਦੇ ਲਈ ਕੋਈ ਅਜਿਹੀ ਟਿੱਪਣੀ ਕਰਦਾ ਹੈ, ਬੇਸ਼ੱਕ ਉਹ MP ਹੈ ਜਾਂ ਫਿਰ ਕੋਈ ਹੋਰ ਹੈ, ਤੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਬਰਦਾਸ਼ਤ ਨਹੀਂ ਕਰਦੇ। ਇਸ ਦੇ ਬਾਰੇ ਹੀ ਅੱਜ ਅਸੀਂ ਗੱਲਬਾਤ ਕਰਾਂਗੇ ਮਾਨਸਾ ਤੋਂ ਰਜਿੰਦਰ ਜੀ ਦੇ ਨਾਲ। ਰਜਿੰਦਰ ਜੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਜਿਹੜੀ ਇਹ ਕੰਗਨਾ ਰਣੌਤ ਹੈ, ਇਹ ਆਪਦੇ ਬਿਆਨਾਂ ਦੇ ਕਰਕੇ ਇਹ ਸੁਰਖੀਆਂ 'ਚ ਰਹਿਣ ਦੀ ਇਹਦੀ ਆਦਤ ਹੈ।
ਜੀ।
ਇਹ ਅੱਜ ਦੀ ਨਹੀਂ ਹੈਗੀ, ਹੁਣ ਤਾਂ ਇਹ ਮੈਂਬਰ ਪਾਰਲੀਮੈਂਟ ਹੈ, ਉਸ ਤੋਂ ਪਹਿਲਾਂ ਵੀ ਮਤਲਬ ਇਸ ਨੇ ਜਿਹੜੇ ਭੱਦੀ ਸ਼ਬਦਾਵਲੀ ਵਰਤੋਂ ਕੀਤੀ ਸੀ ਕਿਸਾਨ ਅੰਦੋਲਨ ਦੇ ਉੱਤੇ, ਉਹਦਾ ਸਦਕਾ ਹੀ ਜਿਹੜਾ ਅੱਜ ਇਹ ਤਰੀਕਾਂ ਨੇ ਇਹਦੀਆਂ ਜਿਹੜੀਆਂ ਮਤਲਬ ਐਪਲੀਕੇਸ਼ਨਾਂ ਪਟੀਸ਼ਨਾਂ ਪਾਈਆਂ ਨੇ, ਉਹ ਪਹਿਲਾਂ ਮਾਨਯੋਗ ਹਾਈ ਕੋਰਟ ਚੋਂ, ਫਿਰ ਮਾਨਯੋਗ ਸੁਪਰੀਮ ਕੋਰਟ ਚੋਂ ਰੱਦ ਹੋਈ ਹੈ।
ਹੂੰ ਜੀ। ਹੂੰ ਜੀ।
ਤੇ ਇਹਦਾ ਥੋੜਾ ਜਿਹਾ ਜਿਹੜਾ ਬੋਲਣ ਦਾ ਤਰੀਕਾ ਹੈ ਨਾ, ਇਹ ਗਲਤ ਹੈ।
ਜੀ। ਹੂੰ
ਇਹਨੂੰ ਇੱਕ ਐਡੇ ਵੱਡੇ ਅਹੁਦੇ ਤੇ ਹੁੰਦੇ ਹੋਏ ਇਹ ਮਤਲਬ ਸੰਭਲ ਕੇ ਜ਼ਬਾਨ ਦੇ ਉੱਤੇ ਕੰਟਰੋਲ ਨਾਲ ਬੋਲਣਾ ਚਾਹੀਦਾ। ਇਸ ਕਰਕੇ ਤੇ ਕਿਉਂਕਿ ਜ਼ਿੰਦਗੀ ਦੇ ਵਿੱਚ ਕਾਫੀ ਲੰਮਾ ਸਫ਼ਰ ਹੁੰਦਾ, ਸਿਆਸੀ ਸਫ਼ਰ ਇਹਨਾਂ ਨੇ ਸ਼ੁਰੂ ਕੀਤਾ।
ਹੂੰ ਹੂੰ
ਗੱਲ ਕਰ ਪਹਿਲਾਂ ਜਿਹੜੀਆਂ ਇਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿਵੇਂ ਮਾਤਾ ਮਹਿੰਦਰ ਕੌਰ ਨੂੰ ਅਪਸ਼ਬਦ ਕਹੇ ਉੱਥੇ ਦਿੱਲੀ, ਉਹਦਾ ਖਮਿਆਜਾ ਹੁਣ ਇਹ ਭੁਗਤ ਰਹੀ ਹੈ।
ਜੀ। ਜੀ।
ਇਸ ਦਾ ਹੁਣ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਹੋਣ ਵਾਸਤੇ ਸੰਮਣ ਹੋਏ ਸੀਗੇ, ਉਹ ਪੇਸ਼ ਨਹੀਂ ਹੋਈ।
ਹੂੰ ਜੀ।
ਹੁਣ ਇਹਨੂੰ 29 ਸਤੰਬਰ ਨੂੰ ਫੇਰ ਪੇਸ਼ ਹੋਣ ਲਈ ਕਿਹਾ ਗਿਆ। ਜੇ 29 ਸਤੰਬਰ ਨੂੰ ਵੀ ਪੇਸ਼ ਨਹੀਂ ਹੁੰਦੀ, ਫਿਰ ਦੇਖੋ ਵੀ ਵਾਰੰਟ ਕਿਸ ਤਰ੍ਹਾਂ ਦੇ ਕੱਢਦੀ ਹੈ ਮਾਨਯੋਗ ਕੋਰਟ। ਜ਼ਮਾਨਤੀ ਵਾਰੰਟ ਹੁੰਦੇ ਨੇ, ਇੱਕ ਗੈਰ ਜ਼ਮਾਨਤੀ ਹੁੰਦੇ ਨੇ, ਬੇਲੇਬਲ ਇੱਕ ਅਨਬੇਲੇਬਲ।
ਹੂੰ ਜੀ।
ਦੇਖੋ ਵੀ ਉਹਦੇ ਚ ਕੀ ਮਤਲਬ ਮੁਸੀਬਤਾਂ ਦਾ ਪਹਾੜ ਹੈ ਜਿਹੜਾ ਉਹ ਕਾਫੀ ਟੁੱਟ ਗਿਆ ਹੈ। ਇਸ ਕਰਕੇ ਕਿਉਂਕਿ ਮਾਤਾ ਮਹਿੰਦਰ ਕੌਰ ਹੈ ਜਿਹੜੀ, ਉਹ ਵੀ ਕਾਫੀ ਗਰਮ ਬੋਲ ਰਹੇ ਨੇ, ਕਿਉਂਕਿ ਇਹ ਜੇ ਤਾਂ ਇਹ ਜਿਵੇਂ ਆਪਾਂ ਪੰਜਾਬੀ ਇੱਕ ਦਇਆ ਦੇ ਨਾਂ ਤੇ ਮਸ਼ਹੂਰ ਹੈ ਵੀ ਦਇਆਵਾਨ ਹੁੰਦੇ ਨੇ, ਉਹ ਜੇ ਆ ਕੇ ਮਾਤਾ ਦੇ ਚਰਨਾਂ ਦੇ ਹੱਥ ਲਾ ਕੇ ਬਹਿ ਜਾਂਦੀ ਤਾਂ ਇਹਨੂੰ ਮਾਫੀ ਵੀ ਮਿਲ ਸਕਦੀ ਸੀ।
ਹੂੰ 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 ਜੀ।
ਗੱਲ ਕਰ ਇਹ ਕੋਰਟਾਂ ਵਾਲੇ ਪਾਸੇ ਚੱਲ ਪਈ, ਉਧਰੋਂ ਮਾਤਾ ਗਰਮ ਹੋਣ ਲੱਗ ਗਈ। ਹੁਣ ਦੇਖੋ ਜੀ, ਮਾਤਾ ਨੇ ਇਸ ਨੂੰ ਮਤਲਬ ਆਪਦੇ ਕਲਾਵੇ 'ਚ ਲੈ ਲਿਆ।
ਹੂੰ ਹੂੰ
ਹੁਣ ਇਹਦੇ ਨਾਲ ਕੀ ਬਣਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ।
ਹੂੰ ਪਰ ਉੱਥੇ ਹੀ ਸੀਐਮ ਮਾਨ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਚੰਡੀਗੜ੍ਹ ਦੇ ਵਿੱਚ, ਤੇ ਉਹਨਾਂ ਨੇ ਪੀਐਮ ਮੋਦੀ ਨੇ ਵੀ ਜਿਹੜਾ ਰੋਸ ਹੈ, ਇਤਰਾਜ਼ ਜਤਾਇਆ ਗਿਆ ਕਿ ਉਹਨਾਂ ਨੇ ਕਿਸੇ ਵੈਬਸਾਈਟ ਦੇ ਉੱਪਰ ਇੱਕ ਪੰਜਾਬ ਦੀ ਤਰਾਸਦੀ ਦੇ ਵਜੋਂ ਇੱਕ ਫੰਡ ਇਕੱਠਾ ਕਰਨ ਦੇ ਲਈ ਜਿਹੜੀ ਕਿ ਇੱਕ ਪਟੀਸ਼ਨ ਪਾਈ ਗਈ ਹੈ।
ਹਾਂਜੀ,
ਉਹਨੇ ਕਿਹਾ ਕਿ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਇੱਥੇ ਡੋਨੇਸ਼ਨ ਹੈ ਜਿਹੜਾ ਆਪਣਾ ਦੇ ਸਕਦੇ ਹੋ, ਪਰ ਨਾਲ ਹੀ ਉਹਨਾਂ ਨੇ ਸੁਨੀਲ ਜਾਖੜ ਤੋਂ ਤੇ ਉਹਨਾਂ ਤੋਂ ਜਵਾਬ ਵੀ ਮੰਗਿਆ ਕਿ ਤੁਸੀਂ ਕਿਸ ਹੱਕ ਦੇ ਨਾਲ ਇਸ ਪੋਸਟ ਨੂੰ ਪਾਇਆ ਜਾਂ ਫਿਰ ਸਾਨੂੰ ਦੱਸ ਕੇ, ਸਾਨੂੰ ਪੁੱਛ ਕੇ ਪਾਉਂਦੇ, ਤੇ ਇਹਦੇ ਬਾਰੇ ਵੀ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਜੇ ਇਸ ਤਰ੍ਹਾਂ ਦੀ ਕੋਈ ਮਤਲਬ ਵੈਬਸਾਈਟ ਦੇ ਉੱਤੇ ਕੋਈ ਐਪ ਵਗੈਰਾ ਪਾਈ ਹੈ, ਉਹ ਨਹੀਂ ਪਾਉਣੀ ਚਾਹੀਦੀ ਸੀ, ਕਿਉਂਕਿ ਪੰਜਾਬ ਗੁਰਾਂ ਪੀਰਾਂ ਦੇ ਨਾਂ ਤੇ ਇਹ ਜਿਉਂਦਾ ਹੈਗਾ।
ਹੂੰ ਹੂੰ
ਗੱਲ ਕਰ ਇਹਨੂੰ ਇਸ ਤਰ੍ਹਾਂ ਮਤਲਬ ਗਰੀਬ ਦਿਖਾਉਣਾ ਜਾਂ ਇਸ ਤਰ੍ਹਾਂ ਮਰਿਆ ਦਿਖਾਉਣਾ ਹਨਾ, ਮਤਲਬ ਹੋਰ ਤਰੀਕੇ ਨਾਲ ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਇੱਕ ਚਾਲ ਹੈਗੀ।
ਹੂੰ ਜੀ।
ਇਹ ਅੱਜ ਦੀ ਨਹੀਂ, ਏਜੰਸੀਆਂ ਤੇ ਸੈਂਟਰ ਸਰਕਾਰਾਂ, ਵਿਰੋਧੀ ਸਰਕਾਰਾਂ ਪੰਜਾਬ ਨੂੰ ਅੰਗਰੇਜ਼ਾਂ ਵੇਲੇ ਤੋਂ ਮਤਲਬ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਇਹ ਨਹੀਂ ਕਾਮਯਾਬ ਹੋਣਗੇ।
ਹੂੰ
ਇਹਨਾਂ ਨੂੰ ਜ਼ਰੂਰ ਰਾਏ ਲੈ ਕੇ ਇਹ ਕਾਰਵਾਈ ਕਰਨੀ ਚਾਹੀਦੀ ਸੀ, ਜਾਂ ਜਦੋਂ ਆਪਦਾ ਖੁੱਲ੍ਹਦਿਲੀ ਨਾਲ ਹੱਥ ਇਹ ਦਿਖਾ ਸਕਦੇ ਸੀਗੇ। 1600 ਕਰੋੜ ਰੁਪਏ ਨਾਲ ਤਾਂ ਕੁਝ ਵੀ ਨਹੀਂ ਬਣਦਾ ਜੀ। 5 ਲੱਖ ਏਕੜ ਦਾ ਆਪਣਾ ਪੰਜਾਬ ਦਾ ਨੁਕਸਾਨ ਹੋਇਆ, ਜਿਹੜੇ ਘਰ, ਪਸ਼ੂ ਹੋਰ ਮਤਲਬ ਨੁਕਸਾਨ ਨੇ ਉਹ ਗੱਲ ਵੱਖਰੀ ਹੈ।
ਹੂੰ ਹੂੰ
ਛੋਟਾ ਦੁਕਾਨਦਾਰ, ਮਜ਼ਦੂਰ ਜਮਾਤ ਬਿਲਕੁਲ ਮਤਲਬ ਅੱਜ ਇੱਕ ਨਿਹੱਥੇ ਹੋਏ ਬੈਠੇ ਨੇ।
ਹੂੰ
ਗੱਲ ਕਰ ਜੇ ਕਹੀਏ ਵੀ ਦਾਨ ਮੰਗ ਕੇ ਮਤਲਬ ਬਾਹਰਲੇ ਦੇਸ਼ਾਂ ਚੋਂ, ਜਦੋਂ ਆਪਾਂ ਆਪ ਤਾਂ ਕੋਲੋਂ ਦੇ ਨਹੀਂ ਰਹੇ, ਫਿਰ ਮਤਲਬ ਇਸ ਤਰ੍ਹਾਂ ਦੀ ਕਾਰਵਾਈ ਕਰਕੇ ਪੰਜਾਬ ਨੂੰ ਇੱਕ ਮਤਲਬ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜਿਹੜਾ ਇਹਦੇ ਵਿੱਚ ਅਣਖ ਨਾਲ ਜਿਉਣ ਦਾ ਮਾਦਾ ਹੈਗਾ, ਉਹਨੂੰ ਇਹ ਖਤਮ ਕਰਨ ਵਾਸਤੇ ਇੱਕ ਚੈਲੰਜ ਦੇ ਰੂਪ 'ਚ ਲੈ ਰਹੀ ਹੈ ਪੰਜਾਬ ਸਰਕਾਰ।
ਇੱਕ ਬਹੁਤ ਹੀ ਸੋਸ਼ਲ ਮੀਡੀਆ ਤੇ ਜਿਹੜਾ ਕਿ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਭਾਜਪਾ ਦੇ ਵੱਲੋਂ, ਤੇ ਇੱਕ ਰੋਸ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਨੇ ਕਿਹਾ ਕਿ 12,000 ਕਰੋੜ ਰੁਪਈਆ ਕਿੱਥੇ ਆ, ਤੇ ਪੀਐਮ ਮੋਦੀ ਤੋਂ ਵੀ ਜਵਾਬ ਉਹਨਾਂ ਨੇ ਮੰਗਿਆ, ਤੇ ਹੋਰ ਕਾਫੀ ਸਾਰੇ ਮੁੱਖ ਮੰਤਰੀ ਦੇ ਜਿਹੜੇ ਨਾਲ ਅਹੁਦੇ ਨੇ ਤੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਜਿਹੜਾ 12,000 ਕਰੋੜ ਰੁਪਈਆ ਸੀ ਉਸ ਦਾ ਜਵਾਬ ਜਿਹੜਾ ਦਿੱਤਾ ਜਾਵੇ, ਤੇ ਜਗ੍ਹਾ ਜਗ੍ਹਾ ਜਿਹੜੇ ਉਹਨਾਂ ਦੇ ਪੁਤਲੇ ਵੀ ਸਾੜੇ ਜਾ ਰਹੇ ਨੇ ਤੇ ਬੜਾ ਵੱਡੇ ਪੱਧਰ ਤੇ ਰੈਲੀਆਂ ਕਰਕੇ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਇਸ ਦੇ ਬਾਰੇ ਵੀ ਦੋ ਗੱਲਾਂ ਜਿਹੜੀਆਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ ਜੀ, ਜੇ ਇੰਨਾ ਰੋਸ ਮੁਜ਼ਾਹਰੇ ਕਰਨ ਵਾਲਾ ਮੌਸਮ ਨਹੀਂ ਹੈਗਾ, ਮਦਦ ਕਰਨ ਵਾਲਾ ਮਤਲਬ ਮੌਸਮ ਹੈ ਇਸ ਟਾਈਮ ਤੇ।
ਹੂੰ ਹੂੰ
ਉਹ ਲੋਕਾਂ ਦੀ ਹੱਥ ਫੜਨ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣ, ਲੋਕਾਂ ਦੀ ਮਦਦ ਕਰਨ, ਲੋਕਾਂ ਦੀ ਹੈਲਪ ਕਰਨ, ਇਹ ਸਮਾਂ ਹੈਗਾ, ਰੈਲੀਆਂ ਮੁਜ਼ਾਹਰਿਆਂ ਦਾ ਸਮਾਂ ਥੋੜੀ ਹੈ ਹੁਣ। ਮਤਲਬ ਜਿਹੜਾ 12,000 ਕਰੋੜ ਰੁਪਏ ਵਾਲਾ ਬਥੇਰੀ ਵਾਰੀ ਸਰਕਾਰ ਨੇ ਸਪਸ਼ਟੀਕਰਨ ਦੇਤੇ ਵੀ ਇਹ 2010 ਤੋਂ ਚੱਲਿਆ ਆਉਂਦਾ ਹੈਗਾ, ਕਦੇ ਇਹਦੇ ਚੋਂ ਨਿਕਲੇ ਆਉਂਦੇ ਨੇ, ਕਦੇ ਵਰਤੇ ਜਾਂਦੇ ਨੇ, ਕਦੇ ਨਿਕਲੇ ਆਉਂਦੇ, ਕਦੇ ਵਰਤੇ ਜਾਂਦੇ ਨੇ।
ਹੂੰ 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 ਹੂੰ
ਇਸ ਤਰ੍ਹਾਂ ਜਿਹੜਾ ਇਹਦਾ ਬੈਠ ਕੇ ਹਿਸਾਬ ਕਿਤਾਬ ਹੈ ਉਹ ਕੀਤਾ ਜਾ ਸਕੇ।
ਜੀ।
ਇਹ ਤਾਂ 1600 ਕਰੋੜ ਰੁਪਏ ਦੇ ਉੱਤੇ ਪਰਦਾ ਪਾਉਣ ਵਾਸਤੇ ਮਤਲਬ ਇਹ ਇੱਕ ਹੱਲਾ ਮਚਾਇਆ ਜਾ ਰਿਹਾ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਸਿਆਸਤ ਕਿਸੇ ਦੀ ਵੀ ਇਸ ਜਿਹੜਾ ਹੜ੍ਹਾਂ ਦਾ ਮਾਮਲਾ ਹੈ, ਇਹਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ।
ਹੂੰ ਜੀ।
ਜੋ ਵੀ ਇਹ ਤੇ ਸਿਆਸਤ ਕਰੂਗਾ ਉਹ ਬਾਅਦ ਦੇ ਵਿੱਚ ਪਛਤਾਊਗਾ, ਕਿਉਂਕਿ ਲੋਕ ਆ ਭਲੀ ਭਾਂਤ ਸਭ ਕੁਝ ਜਾਣਦੇ ਨੇ ਕੌਣ ਹੈਲਪ ਕਰਦੇ ਇਹਨਾਂ ਨੂੰ।
ਹੂੰ
ਮਨਕੀਰਤ ਔਲਖ ਵਰਗਿਆਂ ਤੋਂ ਸਭ ਕੁਝ ਸਿੱਖਣਾ ਚਾਹੀਦਾ। ਇੱਕ ਨੌਜਵਾਨ ਮੁੰਡੇ ਨੇ ਜਿਹੜੇ ਕਰੋੜਾਂ ਰੁਪਈਆ ਦਾਨ ਕਰ ਰਹੇ ਨੇ, ਇਹ ਚਿੱਟੇ ਕੱਪੜੇ ਪਾ ਕੇ ਪੱਲੀਆਂ ਪਾੜ ਰਹੇ ਨੇ।
ਹੂੰ
ਮਤਲਬ ਇਹਨਾਂ ਨੂੰ ਇਸ ਤਰ੍ਹਾਂ ਦੀ ਗੱਲ ਦੇ ਉੱਤੇ ਥੋੜਾ ਜਿਹਾ ਮਹਿਸੂਸ ਕਰਨਾ ਚਾਹੀਦਾ ਵੀ ਅਸੀਂ ਗਲਤ ਰਸਤਿਆਂ ਤੇ ਜਿਹੜੇ ਪ੍ਰੋਗਰਾਮ ਨੇ ਇਹਨਾਂ ਨੂੰ ਪੋਸਟਪੋਨ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਜੁਟ ਜਾਣਾ ਚਾਹੀਦਾ।
ਜੀ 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 ਬਿਲਕੁਲ। ਪਰ ਉੱਥੇ ਹੀ ਇੱਕ ਸੋਸ਼ਲ ਮੀਡੀਆ ਤੇ ਹੋਰ ਵੀ ਕਾਫੀ ਜਿਹੜੇ ਆਪ ਦੇ ਐਮਐਲਏ ਨੇ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਵੇਂ ਕਿ ਹੁਣ ਚਰਚਾ ਦੇ ਵਿੱਚ ਚੱਲ ਰਹੇ ਨੇ ਅਨਮੋਲ ਗਗਨ ਮਾਨ। ਉਹ ਜਿੱਥੇ ਵੀ ਲੋਕਾਂ ਦੇ ਵਿੱਚ ਵਿਚਰਨ ਦੇ ਲਈ ਜਾਂਦੇ ਨੇ ਤਾਂ ਲੋਕ ਉਹਨਾਂ ਨੂੰ ਤਿੱਖੇ ਸਵਾਲਾਂ ਦੇ ਨਾਲ ਹਮੇਸ਼ਾ ਘੇਰ ਲੈਂਦੇ ਨੇ। ਤੇ ਇੱਕ ਰੋਡ ਨੂੰ ਲੈ ਕੇ ਇੰਨੇ ਇੰਨੇ ਵੱਡੇ ਖੱਡੇ ਨੇ ਕਿ ਬੱਚੇ ਜੇਕਰ ਰੋਡ ਦੇ ਉੱਪਰ ਸਕੂਲ ਬੱਸਾਂ ਵੀ ਜਾਂਦੀਆਂ ਨੇ ਤੇ ਵੱਡੇ ਹਾਦਸੇ ਵਾਪਰ ਜਾਂਦੇ ਨੇ। ਬਰਸਾਤ ਦਾ ਮੌਸਮ ਹੈ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਕਾਫੀ ਇਹਨਾਂ ਚੀਜ਼ਾਂ ਦੇ ਵਿੱਚ ਘਿਰੇ ਹੋਏ ਨੇ, ਤੇ ਜਿੱਥੇ ਕਹਿੰਦੇ ਸੀ ਕਿ 3 ਸਾਲਾਂ ਦੇ ਵਿੱਚ ਅਸੀਂ ਕਾਫੀ ਚੇਂਜ ਕਰ ਦਿੱਤਾ, ਪਰ ਮੈਨੂੰ ਲੱਗਦਾ ਕਿ ਕੁਝ ਬਦਲਾਵ ਖਾਸ ਆਇਆ ਨਹੀਂ ਹੈ।
ਦੇਖੋ ਜੀ, ਗੱਲ ਇਹ ਹੈ, ਜਿਹੜੀ ਅਨਮੋਲ ਗਗਨ ਮਾਨ ਹੈ, ਸਾਡੇ ਮਾਨਸਾ ਦੀ ਲੜਕੀ ਹੈ, ਸਾਡੀ ਬੱਚੀ ਹੈ। ਇਹ ਗੱਲ ਕਰ ਵੀ ਠੀਕ ਹੈ, ਹੁਣ ਕੁਦਰਤ ਦਾ ਕਰੋਪ ਆ ਗਿਆ, ਸੜਕਾਂ ਕੱਲੇ ਪੰਜਾਬ ਦੀਆਂ ਜਾਂ ਮੋਹਾਲੀ ਦੀਆਂ ਜਾਂ ਉਹ ਨਹੀਂ ਸੜਕਾਂ ਟੁੱਟੀਆਂ, ਇਹ ਤਾਂ ਸਾਰੇ ਪੰਜਾਬ ਦੀਆਂ, ਸਾਰੇ ਉੱਤਰੀ ਭਾਰਤ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਨੇ, ਇਹਦੇ ਵਾਸਤੇ ਮਹੂਰਤ ਕਰਨ ਲੱਗ ਗਈ ਸਰਕਾਰ।
ਹੂੰ
ਜਿਹੜੇ ਖੱਡੇ ਨੇ ਥੋੜਾ ਜਿਹਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਕਬਜ਼ੇ ਕੁਬਜ਼ੇ ਸਟੇਆਂ ਵਗੈਰਾ ਵਾਲਾ ਕੰਮ ਨਹੀਂ ਕਰਨਾ ਚਾਹੀਦਾ।
ਜੀ। ਹੂੰ ਜੀ।
ਜਿਹੜੇ ਕੰਮ ਹੁਣ ਵਿਕਾਸ ਦੇ ਨੇ, ਇਹਦੇ ਵਾਸਤੇ ਜੰਗੀ ਪੱਧਰ ਦੇ ਉੱਤੇ ਤਿਆਰੀਆਂ ਤੇ ਪਲੈਨਿੰਗ ਬਣਾ ਲਏ ਨੇ ਸਰਕਾਰ ਨੇ।
ਹੂੰ
ਗੱਲ ਕਰ ਸੈਂਟਰ ਸਰਕਾਰ ਵੱਲੋਂ ਜਿਹੜਾ ਮਤਲਬ ਫੰਡ ਹੈ, ਜੇ ਸਾਡਾ RDF ਹੈਗਾ ਉਹ ਦੇ ਦੇਣ ਤਾਂ ਇੱਥੇ ਮਤਲਬ ਹਨੇਰੀ ਆ ਜੇ ਇਹ ਸੜਕਾਂ ਬਣਾਉਣ ਦੀ।
ਹੂੰ
ਤਾਂ ਗੱਲ ਕਰ ਸੈਂਟਰ ਸਰਕਾਰ ਮਤਲਬ ਵਿੱਚ ਸਿਆਸਤ ਕਰਦੀ ਹੈ, ਪੈਸੇ ਦੇ ਨਹੀਂ ਰਹੀ। ਪੰਜਾਬ ਸਰਕਾਰ ਕੋਲੇ ਜਿਹਾ ਜਿਹਾ ਹੈਗਾ ਉਹ ਇਹੋ ਜਿਹਾ ਜ਼ਰੂਰ ਕਰੂਗੀ।
ਹੂੰ
ਮਾਨ ਸਾਹਿਬ ਜਿੰਨਾ ਆਪਦਾ ਦਿਲ ਲਾ ਕੇ ਵੱਧ ਤੋਂ ਵੱਧ ਪੰਜਾਬ ਦੀ ਸੇਵਾ ਉਹ ਕਰਨਗੇ। ਗੱਲ ਕਰ ਵੀ ਸੈਂਟਰ ਸਰਕਾਰ ਦੇ ਉੱਤੇ ਵੀ ਦਬਾਅ ਪਾਉਣਾ ਚਾਹੀਦਾ।
ਜੀ।
ਇਕੱਲੇ ਇਹਨਾਂ ਦੇ ਐਮਐਲਏ ਨੂੰ ਘੇਰਨ ਨਾਲ ਮਸਲਾ ਹੱਲ ਨਹੀਂ ਹੁੰਦਾ, ਇਹ ਤਾਂ ਸੈਂਟਰ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਕੇ ਆਪਣਾ ਜਿਹੜਾ 60,000 ਕਰੋੜ ਰੁਪਈਆ ਉਹਨਾਂ ਵੱਲ ਬਣਦਾ ਉਹਨਾਂ ਤੋਂ ਲਈਏ ਤੇ ਨਾਲੇ ਤਾਂ ਮਦਦ ਕੀਤੀ ਜਾਵੇ, ਨਾਲੇ ਸੜਕਾਂ ਬਣਨ।
ਹੂੰ ਹੂੰ
ਹੁਣ ਵਿਚਾਰੀ ਨੂੰ ਘੇਰ ਲਿਆ, ਦੱਸੋ ਘੇਰ ਕੇ ਉਹ ਕੀ ਕਰੇ?
ਹੂੰ
ਜਦੋਂ ਹੁਣ ਕੰਮ ਹਲੇ ਬਾਰਿਸ਼ਾਂ ਦਾ ਮੌਸਮ ਹੈ, ਇਹਨੂੰ ਖਤਮ ਹੋਣ ਦਿਓ, ਉਦੋਂ ਬਾਅਦ ਜਿਹੜੇ ਇਸ ਤਰ੍ਹਾਂ ਦੇ ਨੇ ਟੈਂਡਰ ਹੋਣਗੇ ਸਾਰੀਆਂ ਸੜਕਾਂ ਦੇ, ਸਾਰੀਆਂ ਜੰਗੀ ਪੱਧਰ ਦੇ ਉੱਤੇ ਬਣਾਈਆਂ ਜਾਣਗੀਆਂ।
ਜੀ। ਪਰ ਉੱਥੇ ਇੱਕ ਵੱਡੀ ਅਪਡੇਟ ਵੀ ਆਈ ਹੈ, ਜਿਵੇਂ ਕਿ ਕੱਲ ਅਸੀਂ ਇਸ ਗੱਲ ਸੁਬਾਹ ਵੀ ਚਰਚਾ ਕੀਤੀ ਸੀ ਸਵੇਰ ਦੇ ਲਾਈਵ ਪ੍ਰੋਗਰਾਮ ਦੇ ਵਿੱਚ, ਕੱਲ ਸ਼ਾਮ ਦੇ ਵਿੱਚ ਵੀ ਇੱਕ ਚਰਚਾ ਕੀਤੀ ਸੀ, ਜੋ ਕਿ ਜਲੰਧਰ ਦੇ ਕੋਲੋਂ ਇੱਕ ਬੱਚਾ ਜਿਹੜਾ ਕਿ ਆਇਆ ਸੀ ਵੀ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ, ਪਰ ਉਸ ਦੀ ਜਦੋਂ ਜਾਂਚ ਕੀਤੀ ਗਈ ਹੈ ਪਰ ਐਕਚੁਅਲ ਦੇ ਵਿੱਚ ਉਹ ਕਿਡਨੈਪਿੰਗ ਦਾ ਮਾਮਲਾ ਸੀ, ਜੋ ਪ੍ਰਵਾਸੀ ਵੱਲੋਂ ਬੱਚੇ ਨੂੰ ਕਿਡਨੈਪ ਕੀਤਾ ਜਾ ਰਿਹਾ ਸੀ, ਬੱਚਾ ਸਕੂਲ ਤੋਂ ਘਰ ਵਾਪਸ ਆ ਰਿਹਾ ਸੀ।
ਦੇਖੋ ਜੀ, ਫਿਰ ਮਤਲਬ ਸੋਸ਼ਲ ਮੀਡੀਆ ਵਾਲਿਆਂ ਨੂੰ ਵੀ ਥੋੜਾ ਜਿਹਾ ਜਿਹੜੇ ਜੇ ਇਹ ਸੰਗੀਨ ਮਸਲੇ ਨੇ ਨਾ, ਇਹਨਾਂ ਦੇ ਉੱਤੇ ਥੋੜਾ ਜਿਹਾ ਪ੍ਰੂਫ ਤੋਂ ਬਿਨਾਂ ਮਤਲਬ ਜਿਹੜੀ ਕੋਈ ਇਸ ਤਰ੍ਹਾਂ ਦੀ ਵੀਡੀਓ ਹੈ ਉਹ ਬਣਾ ਕੇ ਲੋਡ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਪੰਜਾਬ ਦੇ ਮਾਹੌਲ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈਗਾ।
ਹੂੰ ਹੂੰ
ਮੱਚਦੀ ਹੋਈ ਅੱਗ ਦੇ ਉੱਤੇ ਤੇਲ ਦੀ ਬਾਲਟੀ ਸਿੱਟਣ ਵਾਲਾ ਕੰਮ ਕਰ ਦਿੰਦਾ ਮੀਡੀਆ। ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ।
ਜੀ
ਬਿਲਕੁਲ ਪੂਰੀ ਗੱਲ ਦੀ ਜਾਂਚ ਕਰਕੇ ਜਿੰਨਾ ਪਰਸੈਂਟ ਵੀ ਆਪਾਂ ਵੱਧ ਤੋਂ ਵੱਧ ਸੱਚ ਹੈ ਉਹ ਦਿਖਾਇਆ ਜਾ ਸਕੇ। ਜੇ ਕਿਡਨੈਪਿੰਗ ਵਾਲੀ ਗੱਲ ਹੈ ਤਾਂ ਉਹ ਵੀ ਮਾੜੀ ਹੈਗੀ ਗੱਲ ਕਰ, ਦੂਸਰੀਆਂ ਘਟਨਾਵਾਂ ਕਰਕੇ ਫਿਰ ਮਤਲਬ ਜਿਹੜਾ ਮਾਹੌਲ ਹੈ ਉਹ ਥੋੜਾ ਜਿਹਾ ਗਰਮ ਹੋਇਆ ਹੋਇਆ। ਇਸ ਕਰਕੇ ਮੀਡੀਆ ਨੂੰ, ਸਾਰੀ ਮੀਡੀਆ ਨੂੰ, ਸੈਂਟਰ ਦੀ ਨੂੰ ਵੀ ਤੇ ਆਪਣੀ ਲੋਕਲ ਮੀਡੀਆ ਜਿਹੜੀ ਉਹਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਨਾ ਕੋਈ ਗੱਲ ਹੈ ਜਿਹੜੀ ਅਪਲੋਡ ਕਰਿਆ ਕਰੋ, ਕਿਉਂਕਿ ਪੰਜਾਬ ਦੇ ਵਿੱਚ ਬੜੀ ਆਪਾਂ ਨੂੰ ਜਦੋਜਹਿਦ ਦੇ ਬਾਅਦ ਪੰਜਾਬ ਦੇ ਵਿੱਚ ਸ਼ਾਂਤੀ ਲਿਆਂਦੀ ਹੈ।
ਜੀ ਹੂੰ ਜੀ ਹੂੰ
ਇਸ ਕਰਕੇ ਮਤਲਬ ਇਹ ਸ਼ਾਂਤੀ ਨੂੰ ਭੰਗ ਨਾ ਕੀਤਾ ਜਾਵੇ। ਜੋ ਵੀ ਸਰਕਾਰ ਦੀਆਂ ਗਾਈਡਲਾਈਨਾਂ ਆਉਂਦੀਆਂ ਨੇ ਜਾਂ ਸਰਕਾਰ ਦੇ ਜੋ ਫੈਸਲੇ ਨੇ ਉਹਨਾਂ ਨੂੰ ਇੰਨੇ ਬਿਨ ਲਾਗੂ ਕੀਤਾ ਜਾਵੇ, ਕਿਉਂਕਿ ਉਹ ਸਭ ਸਰਬ ਮਨੁੱਖਤਾ ਦੇ ਲਈ ਹੁੰਦੇ ਹੈ।
ਹੂੰ ਹੂੰ
ਕਈ ਵਾਰੀ ਕੀ ਹੁੰਦਾ, ਕੋਈ ਪਾਰਟੀ ਵਿਰੋਧ ਕਰਦੀ ਹੁੰਦੀ ਹੈ, ਸਰਕਾਰ ਦਾ ਫੈਸਲਾ ਕੋਈ ਹੋਰ ਹੁੰਦਾ। ਇਸ ਤਰ੍ਹਾਂ ਮਤਲਬ ਸਾਨੂੰ ਜਲਦਬਾਜ਼ੀ ਦੇ ਵਿੱਚ ਹੱਲਾ ਨਹੀਂ ਮਚਾਉਣਾ ਚਾਹੀਦਾ। ਤੇ ਸਰਕਾਰ ਜਾਂ ਪੁਲਿਸ ਅਫਸਰ ਸਾਡੇ ਜੋ ਵੀ ਮਤਲਬ ਗਾਈਡਲਾਈਨ ਦਿੰਦੇ ਨੇ ਉਹਨਾਂ ਦੇ ਮੁਤਾਬਕ ਚੱਲਣਾ ਚਾਹੀਦਾ।
ਹੂੰ
ਜੇ ਕੋਈ ਇਸ ਤਰ੍ਹਾਂ ਦੀ ਘਟਨਾ ਹੈ ਉਹਨੂੰ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ। ਪੁਲਿਸ ਕਾਨੂੰਨ ਦੇ ਮੁਤਾਬਕ ਤੇ ਕਾਰਵਾਈ ਬਿਲਕੁਲ ਇਹ ਹੈ ਵੀ ਸਖਤ ਤੋਂ ਸਖਤ ਕਰੂ।
ਜੀ। ਪਰ ਉੱਥੇ ਕਹਿੰਦੇ ਨੇ ਕਿ ਜਦੋਂ ਮੁਸੀਬਤ ਆਉਂਦੀ ਹੈ ਤਾਂ ਆਲੇ ਦੁਆਲੇ ਦੇ ਲੋਕ ਜ਼ਰੂਰ ਹੱਥ ਜਿਹੜਾ ਆਪਣਾ ਪੰਜਾਬ ਦੇ ਵੱਲ ਵਧਾਉਂਦੇ ਨੇ, ਜਾਂ ਫਿਰ ਪੰਜਾਬ ਦਾ ਭਾਈਚਾਰਾ ਹੀ ਇੰਨਾ ਕੁ ਪਵਿੱਤਰ ਮੰਨਿਆ ਜਾਂਦਾ, ਜਿੱਥੇ ਕਿ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਵੀ ਹੈ ਤੇ ਜਿਹੜੇ ਜਗ੍ਹਾ ਜਗ੍ਹਾ ਲੰਗਰ ਲਗਾ ਕੇ ਕਿਸੇ ਵੀ ਧਰਮ ਨੂੰ ਖਾਣਾ ਖਵਾਉਂਦੇ ਨੇ ਤੇ ਕਿਸੇ ਨੂੰ ਭੁੱਖਾ ਤੱਕ ਨਹੀਂ ਸੌਣ ਦਿੰਦੇ। ਇੱਥੇ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਹੇਰ ਫੇਰ ਨਹੀਂ ਕੀਤੀ ਜਾਂਦੀ ਹੈਗੀ ਕਿ ਤੁਸੀਂ ਕਿਸੇ ਹੋਰ ਧਰਮ ਦੇ ਹੋ, ਤੇ ਨਾ ਹੀ ਕਿਸੇ ਨਾਲ ਜਾਤ ਨੂੰ ਲੈ ਕੇ ਜਿਹੜਾ ਊਚ ਨੀਚ ਦਾ ਮਾਮਲਾ ਜਿਹੜਾ ਉਹ ਵੀ ਨਹੀਂ ਸਾਹਮਣੇ ਆਉਂਦਾ ਕਿਸੇ ਵੀ ਗੁਰਦੁਆਰੇ ਦੇ ਵਿੱਚ। ਪਰ ਉੱਥੇ ਹੀ ਹਰਿਆਣੇ ਦੇ ਵਿੱਚੋਂ ਜਿਹੜੇ ਮੁਸਲਮ ਭਾਈਚਾਰਾ, ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ ਜਿਹੜਾ ਕਿ ਆਪਣਾ ਹੱਥ ਵਧਾਇਆ, ਆਪਣੇ ਕਿਰਤਾਂ ਦੇ ਵਿੱਚੋਂ ਕੁਝ ਤਿਲ ਫੁੱਲ ਜਿਹੜੇ ਕਿ ਉਹਨਾਂ ਦੇ ਲਈ ਹਰਿਆਣੇ ਦੇ ਵਿੱਚੋਂ ਜਿਹੜਾ ਸਾਡਾ ਮੁਸਲਮ ਭਾਈਚਾਰਾ ਉਹ ਵੀ ਇੱਥੇ ਲੈ ਕੇ ਆਇਆ, ਤੇ ਉਹਦੇ ਲਈ ਤੁਹਾਡਾ ਕੀ ਵਿਚਾਰ ਹੈ?
ਠੀਕ ਹੈ ਜੀ, ਵਧੀਆ ਗੱਲ ਤਾਂ ਇਹ ਹੈ ਵੀ ਧੰਨਵਾਦ ਕਰਦੇ ਹਾਂ ਕਿਸੇ ਨੇ ਵੀ ਮਦਦ ਕਰੀ ਹੈ, ਚਾਹੇ ਮੁਸਲਮਾਨ ਭਾਈਚਾਰਾ, ਚਾਹੇ ਕੋਈ ਹਿੰਦੂ ਭਾਈਚਾਰਾ, ਚਾਹੇ ਕੋਈ ਜੈਨੀ ਹੈ, ਬੋਧੀ ਹੈ, ਕੋਈ ਵੀ ਜਿਹੜਾ ਵੀ ਆਪਣੀ ਹੈਲਪ ਕਰਦਾ ਆਪਾਂ ਉਹਦਾ ਧੰਨਵਾਦ ਕਰਦੇ ਹਾਂ।
ਹੂੰ ਹੂੰ
ਤੇ ਪੰਜਾਬ ਨੇ ਕਿਉਂਕਿ ਕਦੇ ਹੈਲਪ ਇੰਨੀ ਮੰਗੀ ਨਹੀਂ, ਪੰਜਾਬ ਜਾ ਕੇ ਕਰਦੇ ਹੀ ਰਹੇ। ਇਹ ਤਾਂ ਕੁਦਰਤੀ ਬਸ ਠੀਕ ਹੈ ਵੀ ਇਸ ਕਰਕੇ ਪੰਜਾਬ ਦਾ ਜਿਹੜਾ ਉਹ ਹੋ ਗਿਆ, ਇਸ ਕਰਕੇ ਥੋੜਾ ਜਿਹਾ ਮਤਲਬ ਡਾਊਨਫਾਲ ਵਾਲੇ ਪਾਸੇ ਆ ਗਏ।
ਜੀ ਜੀ
ਨਹੀਂ ਮਤਲਬ ਪੰਜਾਬ ਹਰ ਟਾਈਮ ਦਾਨੀ ਪੁਰਸ਼ਾਂ ਵਾਲੀ, ਕਿਉਂਕਿ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੇ ਚਲਾਏ ਹੋਏ 20 ਰੁਪਏ ਦੇ ਲੰਗਰ ਨੇ ਜਿਹੜੇ ਜੁਗੋ ਜੁਗ ਤੱਕ ਚੱਲਦੇ ਰਹਿਣਗੇ।
ਹੂੰ
ਇਸ ਕਰਕੇ ਮਤਲਬ ਪੰਜਾਬ ਕਈ ਲੋਕ ਤਾਂ ਪੰਜਾਬ ਦਾ ਨਾਂ ਸੁਣ ਕੇ ਹੀ ਮਤਲਬ ਸ਼ਰਧਾਵਾਨ ਹੋ ਜਾਂਦੇ ਨੇ ਵੀ ਜੇ ਪੰਜਾਬ ਦਾ ਨਾਂ ਲੈ ਦਈਏ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਗੁਰੂ ਸਾਹਿਬ ਹੀ ਸਾਨੂੰ ਦਰਸ਼ਨ ਦੇ ਗਏ।
ਜੀ ਹੂੰ
ਇਸ ਤਰ੍ਹਾਂ ਜੇ ਕੋਈ ਪੰਜਾਬ ਦਾ ਬੰਦਾ ਦੀਂਦਾ ਤਾਂ ਬਕਾਇਦਾ ਉਹਨੂੰ ਨਤਮਸਤਕ ਹੁੰਦੇ ਨੇ।
ਹੂੰ
ਇਸ ਕਰਕੇ ਮਤਲਬ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਮਿਹਰ ਬਣੀ ਹੋਈ ਹੈ, ਬਣੀ ਰਹੂਗੀ।
ਹੂੰ
ਠੀਕ ਹੈ, ਕਈ ਵਾਰੀ ਥੋੜੇ ਜਿਹੇ ਇਸ ਤਰ੍ਹਾਂ ਦੇ ਜਿਹੜੇ ਸੰਕਟ ਭਰੇ ਬੱਦਲ ਨੇ ਉਹ ਛਾ ਜਾਂਦੇ ਨੇ, ਇਹ ਬਹੁਤਾ ਚਿਰ ਨਹੀਂ ਰਹਿੰਦੇ, ਇਹ ਉੱਡ ਜਾਣਗੇ ਤੇ ਫਿਰ ਪੰਜਾਬ ਬੱਲੇ ਬੱਲੇ ਹੁੰਦੀ ਹੋਊ।
ਹੂੰ ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਜੀ, ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਤੇ ਸਮਾਂ ਸਾਡੇ ਨਾਲ ਸਾਂਝਾ ਕਰਦੇ ਰਹਿੰਦੇ ਨੇ, ਜੋ ਜਦੋਂ ਵੀ ਸਾਡਾ ਲਾਈਵ ਪ੍ਰੋਗਰਾਮ ਹੁੰਦਾ ਸਾਡੇ ਨਾਲ ਜ਼ਰੂਰ ਜੁੜਦੇ ਨੇ। ਪਰ ਜੇਕਰ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜੋ ਕੰਗਨਾ ਰਣੌਤ ਨੇ ਸਾਡੀਆਂ ਮਾਵਾਂ ਭੈਣਾਂ, ਜਦੋਂ ਕਹਿੰਦੇ ਨੇ ਕਿ ਪੰਜਾਬ ਦਾ ਜਿਹੜਾ ਸਾਡੇ ਪਿੰਡਾਂ ਦੀ ਭਾਈਚਾਰਕ ਸਾਂਝ ਹੁੰਦੀ ਹੈ, ਉਹਦੇ ਵਿੱਚ ਇੱਕ ਰਿਸ਼ਤਾ ਹੁੰਦਾ, ਬੇਸ਼ੱਕ ਅਸੀਂ ਕਿਸੇ ਨੂੰ ਨਾ ਬੁਲਾਈਏ ਜਾਂ ਕਿਸੇ ਗਲੀ ਗੁਆਂਢ ਦੇ ਨੂੰ ਨਾ ਜਾਣਦੇ ਹੋਈਏ, ਪਰ ਇੱਕ ਚਾਚੇ ਤਾਇਆਂ ਦੇ ਨਾਮ ਤੇ ਜ਼ਰੂਰ ਇੱਕ ਦੂਸਰੇ ਨਾਲ ਪੂਰੇ ਪਿੰਡ ਦੇ ਨਾਲ ਜਿਹੜੀ ਸਾਡੀ ਸਾਂਝ ਹੁੰਦੀ ਹੈ। ਤੇ ਸਾਂਝ ਪੰਜਾਬ ਦੀ ਜਦੋਂ ਗੱਲ ਆ ਜਾਂਦੀ ਹੈ ਕਿ ਕਹਿੰਦੇ ਨੇ ਕਿ ਮਾਵਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਹਰ ਇੱਕ ਦੀ ਮਾਂ ਹਰ ਇੱਕ ਦੇ ਲਈ ਓਨੀ ਹੀ ਅਸੀਸ ਵੀ ਮੰਗਦੀ ਹੈ। ਤੇ ਜਦੋਂ ਉਹਨਾਂ ਨੇ ਇੱਕ 87 ਸਾਲ ਦੀ ਬਜ਼ੁਰਗ ਔਰਤ ਨੂੰ ਭੱਦੀ ਸ਼ਬਦਾਵਲੀ ਦੇ ਨਾਲ ਕੰਗਨਾ ਰਣੌਤ ਨੇ ਸੰਬੋਧਨ ਕੀਤਾ, ਤਾਂ ਉਹ ਇਹ ਲੱਗਿਆ ਪੰਜਾਬ ਨੂੰ ਕਿ ਸਾਡੀਆਂ ਸਾਰੀਆਂ ਮਾਵਾਂ ਨੂੰ ਹੀ ਉਹਨੇ ਜਿਹੜਾ ਕਿ ਇੱਕ 100 ਰੁਪਏ ਦੀ ਦਿਹਾੜੀ ਤੇ ਆਈ ਹੋਈ ਔਰਤ ਦੱਸਿਆ ਗਿਆ। ਤੇ ਉਹਦੇ ਲਈ ਜਦੋਂ ਪੰਜਾਬ ਦੇ ਵਿੱਚ ਇਹ ਮੁੱਦਾ ਭਖਿਆ ਤੇ ਸਾਰੇ ਲੋਕਾਂ ਦੇ ਵਿੱਚ ਵੱਡੇ ਪੱਧਰ ਤੇ ਰੋਸ ਪਾਇਆ ਗਿਆ, ਜਿਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਅੱਜ ਪੇਸ਼ੀ ਹੋਈ ਸੀ ਤੇ ਉਹਨਾਂ ਨੂੰ 29 ਸਤੰਬਰ ਜਿਹੜੀ ਦੁਬਾਰਾ ਪੇਸ਼ੀ ਦੇ ਲਈ ਪਾਈ ਗਈ ਹੈ ਕੰਗਨਾ ਰਣੌਤ ਨੂੰ, ਜਿਹੜੀ ਹਾਲੇ ਤੱਕ ਇਸ ਮਾਮਲੇ ਦੇ ਵਿੱਚੋਂ ਰਾਹਤ ਨਹੀਂ ਮਿਲੀ। ਪਰ ਮੈਨੂੰ ਲੱਗਦਾ ਕਿ ਜਿੱਥੇ ਪੰਜਾਬੀਆਂ 'ਚ ਅਣਖ ਹੈ, ਉੱਥੇ ਕੁ ਜੇ ਪੰਜਾਬੀ ਨਰਮ ਦਿਲ ਵੀ ਨੇ। ਜੇਕਰ ਕੰਗਨਾ ਰਣੌਤ ਮਾਤਾ ਮਹਿੰਦਰ ਕੌਰ ਤੋਂ ਮਾਫੀ ਮੰਗ ਲੈਂਦੀ ਜਾਂ ਪੰਜਾਬੀਆਂ ਤੋਂ ਹੀ ਮਾਫੀ ਮੰਗ ਲੈਂਦੀ, ਤੇ ਸ਼ਾਇਦ ਅੱਜ ਤੱਕ ਉਹਦੀਆਂ ਜਿਹੜੀਆਂ ਇਹ ਪੰਜਾਬ ਦੇ ਪ੍ਰਤੀ ਇੱਕ ਈਰਖਾ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਘਟ ਜਾਂਦੀਆਂ। ਸੋ ਦੋਸਤੋ, ਇਹ ਸੀ ਅੱਜ ਸ਼ਾਮ ਦੀ 4 ਵਜੇ ਦੀ ਲਾਈਵ ਦੀ ਅਪਡੇਟ ਸਾਡੀ, ਤੇ ਕੋਈ ਹੋਰ ਨਵਾਂ ਮੁੱਦਾ ਲਾਈਵ ਦੇ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ, ਤੁਸੀਂ ਦੇਖਦੇ ਰਹੋ aone Punjabi.